ਮੈਂ ਤਾਂ ਹਿਸਾਬ ਮੰਗ ਤੁਸੀਂ ਕਹੋ।
ਛੇ ਹਜ਼ਾਰ ਦੇ ਦੀ ਕਿੰਨੇ ਹੁੰਦੇ ਨੇ? ਅੱਠ ਸੌ।
ਛੇ ਹਜ਼ਾਰ ਦੋ ਸੌ।
ਅੱਛਾ, ਛੇ ਹਜ਼ਾਰ ਸਾਢੇ ਛੇ ਦੀ ਦੇ ਯਾਰ, ਤੂੰ ਦੱਸ ਦੇ ਪਰਤਾ।
ਦਸ ਦੀ ਲੈ।
ਨਾ।
ਹਾਂ, ਦਸ ਦੀ ਮਹਿੰਗੀ ਹੈ, ਸੱਤ ਦੀ ਦਿੰਨੇ।
ਚਲੋ। ਨਾ ਜੀ।
ਬਸ
ਆ ਦੇ ਨਗੀਨਾ ਹੀ ਲਾਗਰ ਵਰਗੀ ਆ।
ਕੋਈ
ਨਗੀਨਾ ਇਹ ਕਿਹੜਾ ਬੇਨਗੀਨਾ ਜੀ?
ਨਾ ਦੇਖ ਲੈ ਇੱਧਰ ਕਰੀ ਮੁੰਡਿਆ, ਓਏ ਅੜੀ ਨਾ ਕਰ।
ਚਲੋ ਜੀ। ਮੈਂ ਨਹੀਂ ਕਰਦਾ।
ਲੈ ਫੜ, ਇਹ ਸਾਡੇ ਦੀ ਹੋ ਗਈ ਅੱਠ ਦੀ।
ਨਹੀਂ ਜੀ, ਨਹੀਂ।
ਅੱਠ ਦੀ।
ਨਾ ਤੁਸੀਂ ਮੈਂ ਤੈਨੂੰ ਰਾਜੂ ਮੋੜਦਾ ਨਹੀਂ ਮੈਂ ਤੇਰਾ।
ਚੱਲ ਹੋ ਗਏ ਤਾਂ ਹੋ ਗਏ ਯਾਰ। ਨਾ ਹੁਣ ਰਾਜੂ
ਦੀ ਆਸ ਕਰਦੇ ਆ ਗਾਹਕਾਂ ਦੀ, ਸਾਡੇ ਕਿਹੜਾ ਹੁਣ ਹਲ ਚੱਲਦੇ ਨੇ।
ਹਾਂ ਠੀਕ ਹੈ, ਠੀਕ ਹੈ। ਹਾਂ ਠੀਕ।
ਹਿਸਾਬ ਦੇ ਮੰਗ ਲੈ।
ਨਹੀਂ, ਮੈਂ ਤਾਂ ਹਿਸਾਬ ਮੰਗ ਤੁਸੀਂ ਕਹੋ।
ਛੇ ਹਜ਼ਾਰ ਦੇ ਦੀ।
ਨਹੀਂ।
ਬਾਹਠ ਸੌ ਰੁਪਏ ਲੈ ਲਾ।
ਹੋਰ ਕਿੰਨੇ
ਨਹੀਂ।
ਕਿੰਨੇ ਹੁੰਦੇ ਨੇ? ਅੱਠ ਸੌ।
ਛੇ ਹਜ਼ਾਰ ਦੋ ਸੌ।
ਅੱਛਾ, ਛੇ ਹਜ਼ਾਰ ਸਾਢੇ ਛੇ ਦੀ ਦੇ ਯਾਰ,
ਰਾਜੂ ਪਰਤਾ।
ਫਿਰ ਤੂੰ ਦੱਸ ਦੇ ਪਰਤਾ।
ਬਈ ਯਾਰ
ਪਿਛਾ ਨੂੰ ਜਾ, ਵੀਡੀਓ ਬਣ ਜਾਂਦੇ ਉਹਨਾਂ ਮੁੰਡਿਆਂ ਦੀ। ਤੂੰ ਦੱਸ ਦੇ ਪਰਤਾ।
ਦਸ ਦੀ ਲੈ।
ਨਾ।
ਹਾਂ, ਦਸ ਦੀ ਮਹਿੰਗੀ ਹੈ,
ਚਲੋ ਚਲੋ ਇਹ ਠੀਕ।
ਸੱਤ ਦੀ ਦਿੰਨੇ।
ਨਾ ਜੀ।
ਬਸ ਰਾਜੂ ਹੋਰ ਨਾਲ।
ਹੈ
ਚੱਲ ਆ ਜਾ, ਆ ਜਾ, ਕੋਈ ਮਹਿੰਗੀ ਲੈ
ਖਰਚਾ ਯਾਰ ਦੇ ਦੇ।
ਠੀਕ ਹੈ ਜੀ।
ਹੋ ਬਹੁਤ ਪੈਸੇ ਨੇ, ਲਿਖਾਈ ਕਰਾ ਦੂਗਾ ਇਹ ਆਪ।
ਨਾ ਜੀ ਨਹੀਂ, ਜੇ ਹੁੰਦੀ ਹੁੰਦੀ ਦੇ ਦਿਆ। ਮੈਂ ਕਿਹਾ ਜੀ ਹੁੰਦੀ ਹੁੰਦੀ ਮੈਂ ਅਸੀਂ ਕਹਿੰਦੇ ਨਹੀਂ ਸੀ।
ਪੈਸੇ ਲੱਗੀ ਜਾਂਦੇ ਸਾਨੂੰ।
ਉਹ ਯਾਰ ਅੱਠ ਹਜ਼ਾਰ ਦੇ ਆਵੇ, ਕਿੱਡੀ ਸੋਹਣੀ ਲੈਂਦੇ ਸੀ ਪੱਟ।
ਕੋਈ ਨਹੀਂ ਜੀ, ਫਿਰ ਕੀ ਹੋ ਗਿਆ?
ਨੇਮ ਨਹੀਂ ਦੇਖ ਲਾਗਰ ਵਰਗੀ
ਚਲੋ ਕੋਈ ਨਹੀਂ।
ਨਗੀਨਾ ਲੈਂਦੇ ਆ।
ਆ ਦੇ ਨਗੀਨਾ ਹੀ ਲਾਗਰ ਵਰਗੀ ਆ।
ਚੱਲ ਕੋਈ
ਨਗੀਨਾ ਇਹ ਕਿਹੜਾ ਬੇਨਗੀਨਾ ਜੀ?
ਨਾ ਦੇਖ ਲੈ ਇੱਧਰ ਕਰੀ ਮੁੰਡਿਆ, ਉਹ ਇੱਧਰ ਕਰੀ, ਇੱਧਰ ਕਰ।
ਚਲੋ ਜੀ।
ਕੋਲੇ ਖਿਲਾ ਲਓ ਦੋਨਾਂ ਦੇ।
ਹਾਂ ਕਰਾ ਲਓ,
ਨਹੀਂ ਆ ਦੋਨਾਂ
ਚੱਲ ਕੋਈ ਨਹੀਂ ਯਾਰ, ਆਪਣੀ ਆਪਣੀ ਕੋਈ ਜੁਦਾਈ ਹੈ।
ਖੜਾ ਲਓ, ਖੜਾ ਲਓ।
ਨਹੀਂ ਉਹ ਠੀਕ ਹੈ, ਉਹਨੇ ਚੰਗੀ ਨਿਬੜੀ ਤਾਂ ਕਹੀ ਨਾ, ਬਹੁਤ ਚੰਗੀ ਬੱਕਰੀ ਦੀ ਬੱਚਾ ਹੈ।
ਲੈ ਯਾਰ ਸਾਢੇ ਸੱਤ ਦੀ ਦੇ ਯਾਰ,
ਨਹੀਂ
ਬਾਰਾਂ
ਦੇ ਦੇ। ਕਿਉਂ ਖਾਲੀ ਮੋੜਦਾ?
ਨਾ ਜੀ, ਆਪ
ਤੇ ਕਿੰਨੇ ਦੇ ਕਹਿੰਦਾ ਤੂੰ?
ਦਸ।
ਚੱਲ ਚੱਲ।
ਓਏ ਅੜੀ ਨਾ ਕਰ, ਲਾਣੇ ਦਾ ਟਾਈਮ ਹੁੰਦਾ ਸੌਦੇ ਦਾ, ਅੜੀ ਨਾ ਕਰ।
ਮੈਂ ਨਹੀਂ ਕਰਦਾ।
ਲੈ ਫੜ, ਪੂਰਾ ਕਰ, ਪੂਰੀ ਹੋ ਗਈ, ਅੱਠ ਦੀ ਹੋ ਗਈ ਪੂਰੀ।
ਹਾਂ। ਨਹੀਂ
ਨਹੀਂ ਯਾਰ।
ਦੇ ਦੇ, ਦੇ ਦੇ, ਅੜੀ ਛੱਡ ਦੇ, ਛੱਡ ਦੇ ਅੜੀ।
ਨਹੀਂ ਨਹੀਂ ਨਾ ਜੀ। ਨਹੀਂ ਜੀ ਰਾਜੂ, ਮੈਂ ਤੇਰਾ ਹੱਥ ਹੀ ਨਹੀਂ ਮੋੜਦਾ।
ਹੋਰ ਕਿੰਨੇ ਦਾ ਕਰੇ?
ਤੇਰੇ ਵਾਸਤੇ ਸਾਢੇ ਨੌ ਦੀ ਲੈ ਜਾ।
ਲੈ ਉਰਾਂ ਕਰ ਹੱਥ, ਤੈਨੂੰ ਜਾਣ ਨਹੀਂ ਦਿੰਦਾ ਮੈਂ।
ਨਾ ਨਹੀਂ ਨਹੀਂ ਨਹੀਂ, ਉਹ ਨਹੀਂ, ਮੈਂ ਕਿਹਾ ਨਹੀਂ ਯਾਰ, ਉਹ ਨਹੀਂ।
ਓਏ ਖੜ ਉਰਾਂ, ਉਰਾਂ ਕਰ, ਖੜ ਜਾ, ਖੜ ਜਾ।
ਹਾਂ ਹਾਂ ਨਹੀਂ ਜੀ, ਨਹੀਂ।
ਸਾ- ਇਹ ਸਾਡੇ ਦੀ ਹੋ ਗਈ ਅੱਠ ਦੀ, ਅੱਠ ਦੀ।
ਨਾ ਤੁਸੀਂ ਮੈਂ ਤੈਨੂੰ ਰਾਜੂ ਮੋੜਦਾ ਨਹੀਂ, ਮੈਂ ਤੇਰਾ ਹੱਥ ਨਹੀਂ ਮੋੜਦਾ ਜਮਾ ਵੀ।
ਚੱਲ ਹੋ ਗਏ ਤਾਂ ਹੋ ਗਏ ਯਾਰ। ਨਾ ਹੁਣ ਰਾਜੂ ਹੁਣ
ਮੇਰੇ ਦੋ ਸੌ ਪਿੱਛੇ ਨਾ ਭੱਜ।
ਨਾ ਦੋ ਸੌ ਤੇਰਾ ਹੱਥ ਹੱਥ ਕੇ ਦੇਵਾਂਗੇ ਯਾਰ, ਇਹ ਜੀ ਗੱਲ ਨਹੀਂ ਜੋ ਤੂੰ ਵੀ ਮੱਥਾ ਮਾਰਦਾ ਹੈ।
ਨਾ ਰਾਜੂ ਹੁਣ ਨਾ ਲਈ ਪੈਸੇ,
ਨਾ ਮੈਂ ਨਹੀਂ ਨਾ
ਹੈ
ਤੇਰੀ ਗੱਲ ਨਹੀਂ ਮੋੜੀ ਹੁਣ ਸਾਢੇ ਅੱਠ।
ਨਹੀਂ ਨਹੀਂ ਨਾ ਨਾ
ਲਿਖਾਈ ਅਸੀਂ ਕਰਾ ਲਾਂਗੇ।
ਚੱਲ ਛੱਡ ਫਿਰ ਤੂੰ, ਕੋਈ ਨਹੀਂ, ਆਪਾਂ ਪੜਤਾ ਨਹੀਂ ਪੈਂਦਾ
ਨਹੀਂ
ਹੈਂ
ਆਪਣੇ ਹੁਣ ਨਹੀਂ ਪੜਦਾ।
ਨਹੀਂ
ਇੱਕ ਹੀ ਲੈਣੀ ਸੀ।
ਖੜ ਜਾ ਯਾਰ, ਜਾਂ ਨੌ ਦੀ ਹੋ ਗਈ, ਛੱਡ।
ਨਹੀਂ।
ਉਹ ਯਾਰ ਰਾਜੂ
ਲਿਖਾਈ ਆਪੋ ਦੀ, ਚੱਲ ਪਰੇ, ਛੱਡ ਦੇ, ਆ ਛੱਡ ਦੇ ਯਾਰ, ਚੱਕ ਓਏ ਜੋੜਾ ਬਣਾਤਾ।
ਜੋੜਾ
ਹਾਂ ਆ ਪੈਸੇ ਦੇ ਜਾ ਉੱਥੇ।
ਆ ਜਾ ਤੇ ਉੱਥੇ ਆ ਜਾ। ਹੁਣ ਲਿਖਾਈ ਕਰਾਣੀ ਪਵੇਗੀ ਇਹਨੂੰ।
ਨਾ ਲਿਖਾਈ ਆਪੋ ਆਪਣੀ ਹੈ, ਐਸੀ
ਨਾ ਨਾ ਇਹ
ਉਹ ਜੇ ਦਸ ਰੁਪਏ ਛੋੜ ਕਰਦੀ,
ਨਾ ਰਾਜੂ ਨਾ
ਛੋਟ ਕਰਦੀ ਸੌ ਰੁਪਿਆ ਛੋਟ ਕਰਦੀ।
ਜੇ ਦਸ ਕਰ, ਉਹ ਤੂੰ ਦਸ ਵੀਹ ਕਰਦੀ, ਉਹ ਦਸ ਵੀਹ ਨਾਲ ਕੀ ਟੰਗ ਟੁੱਟਦੀ ਆ ਤੇਰੀ?
ਨਾ ਗਲਤ ਨਹੀਂ ਕਹਿੰਦੇ, ਤਾਂ ਰਾਜੂ ਦਾ ਮਾਂ ਨਹੀਂ ਰੱਖਦਾ ਸੀ।
ਉਹ ਜਾ ਮੇਰੇ ਯਾਰ, ਲੈ ਮੋਰਨੀਆਂ ਵਰਗੀਆਂ ਪੱਠਾਂ ਆ ਦੇਖ, ਪਰੇ ਹੋ ਜਾ, ਬੰਦਾ ਵੀ ਮੋਰ ਵਰਗਾ ਤੇ ਮੋਰਨੀਆਂ ਵਰਗੀਆਂ ਪੱਠਾਂ ਲੈਤੀਆਂ।
ਹਾਂਜੀ।
ਲੈ ਸ਼ਾਹ ਕਾਲੀਆਂ, ਲੈ ਨਾਲੇ ਕ- ਕਾਲੀਆਂ ਤੇ ਨਾਲੇ ਬੋਕ ਕਾਲਾ ਲੈਤਾ। ਲੈ ਫੜ, ਲੈ ਉਰਾਂ ਫੜ ਲਿਆ।
ਮੋਰਨੀਆਂ ਵਰਗੀਆਂ ਲੈ ਲੀਆਂ ਪੱਠਾਂ। ਹੋਰ ਓਏ ਐ ਕਰੋ, ਗਾਹਾਂ ਲਿਓ, ਓ ਬੋਕ ਵੀ ਗਾਹਾਂ ਲੈ ਕੇ ਆਓ। ਓ ਬਾਈ, ਉੱਥੇ ਲਿਆਓ, ਰਾਮੂ ਲਵੇ, ਰਾਮੂ ਲਵੇ, ਰਾਮੂ ਇਹ ਚ ਲਿਆਓ, ਉੱਥੇ ਲਿਆ, ਉੱਥੇ ਆ ਜਾ, ਆ ਜਾ। ਹੋਰ ਬਣਾ ਦਈਏ ਕਰਾ ਦਵਾ ਦਵੇ ਇਹਨਾਂ ਦੀ ਗੱਡੀ ਭਰ ਦਈਏ। ਓ ਰਾਮੂ, ਬਾਹਰ ਖੋਲ ਪੁੱਤ।
ਵਿੱਚ ਨਾ ਵਾੜੀ।
ਓਏ ਕੋਈ ਨਹੀਂ, ਇੱਕ ਪਾਸੇ ਬੰਨਾਂਗੇ ਅਸੀਂ।
ਨਾ ਨਾ ਨਾ, ਵਿੱਚ ਨਾ ਵੜ, ਬਾਹਰ ਬੰਦੇ, ਗੱਡੀ ਨਾ ਬੰਦੇ।
ਕਿੱਥੇ ਫੜਦੇ ਆ?
ਮੈਂ ਤਾਂ ਆ ਵੀ ਫਰਾਮ ਨੂੰ ਫਿਰ ਰਿਹਾਗਾ।
ਖ- ਬਿੰਦਕ ਦਾ ਖਰਚਾ ਇੱਕ ਦੀ ਬੱਕਰੀ ਦਾ।
ਔਰ ਆਏ ਬਾਹਰ ਬੰਦ ਬੰਦੇ, ਗੱਡੀ ਨਾ ਬੰਦੇ।
ਹਾਂ ਹਾਂ,
ਆਇਆ ਗੱਡੀ ਨਾ ਬੰਦੇ।
ਆ ਗੱਡੀ ਤੇਰੀ ਹੈ ਆਹਾ।
ਆ ਰਹੀ ਗੱਡੀ ਆਪਣੀ, ਗੱਡੀ ਨਾਲ ਬਾਹਰ ਦੇ ਬੰਦ ਉਰੇ।
ਅਰੇ ਸੁਣ ਤਾਂ ਲੈ ਕਰੇ, ਪੈਸਾ ਦਾ ਜੁਗਾੜ ਕਰ ਕੋਈ।
ਹਾਂ।